ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਜੀ ਦੀ ਕਚਹਿਰੀ ਵਿੱਚ ਫੇਰ ਹਾਜ਼ਰ ਹੋਇਆ ਦਾਸ। ਗੁਰਮੁਖਾਂ ਦਾ ਇੱਕ ਕੁਐਸਚਨ ਆਇਆ ਸੀ ਕਿ ਵਾਸਤੂ ਸ਼ਾਸਤਰ ਕੀ ਹੈ, ਕੀ ਇਹ ਸਹੀ ਹੈ, ਕੀ ਇਹ ਸਹੀ ਕੰਮ ਕਰਦਾ ਹੈ? ਇਸ ਉੱਤੇ ਆਪਾਂ ਵਿਚਾਰ ਕਰਨੀ ਹੈ। ਗੁਰਮੁਖੋ, ਜਿਹੜਾ ਵਾਸਤੂ ਸ਼ਾਸਤਰ ਹੈ ਕਿੰਨੀ ਕੁ ਦੇਰ ਪਹਿਲਾਂ ਆਇਆ, ਕਿੰਨੇ ਕੁ ਸਮੇਂ ਤੋਂ ਤੁਸੀਂ ਇਸ ਨੂੰ ਪ੍ਰਚਲਿਤ ਦੇਖਦੇ ਹੋ? ਥੋੜ੍ਹਾ ਜਿਹਾ ਪਿੱਛੇ ਝਾਤ ਮਾਰ ਕੇ ਦੇਖੋ, ਇਹਨੂੰ ਕੋਈ ਜਾਣਦਾ ਵੀ ਨਹੀਂ ਸੀ ਕਿ ਵਾਸਤੂ ਸ਼ਾਸਤਰ ਹੁੰਦਾ ਕੀ ਹੈ। ਇੰਨੀਆਂ ਸੋਹਣੀਆਂ ਬਣੀਆਂ ਬਣਾਈਆਂ ਕੋਠੀਆਂ ਮਕਾਨ ਲੋਕਾਂ ਦੇ ਤੁੜਵਾ ਦਿੱਤੇ ਜਾਂਦੇ ਆ, ਵੱਡੇ ਵੱਡੇ ਅਮੀਰ ਜ਼ਾਦਿਆਂ ਤੋਂ ਹੋਰ ਤੁੜਵਾ ਕੇ ਕਰੋੜਾਂ ਦੇ ਰੁਪਇਆਂ ਦਾ ਨੁਕਸਾਨ ਕੀਤਾ ਜਾਂਦਾ ਹੈ। ਕਿਉਂ? ਕਿਉਂਕਿ ਵਾਸਤੂ ਦੇ ਮੁਤਾਬਕ ਤੁਹਾਡਾ ਬਾਥਰੂਮ ਨਹੀਂ ਠੀਕ, ਤੁਹਾਡੀ ਰਸੋਈ ਨਹੀਂ ਠੀਕ, ਤੁਹਾਡਾ ਸਿਰ ਇੱਧਰਲੇ ਪਾਸੇ ਹੋਣਾ ਚਾਹੀਦਾ, ਤੁਹਾਡੇ ਮਕਾਨ ਦਾ ਮੂੰਹ ਇੱਧਰਲੇ ਪਾਸੇ ਹੋਣਾ ਚਾਹੀਦਾ। ਗੁਰਮੁਖੋ, ਮੈਨੂੰ ਇੱਕ ਗੱਲ ਦਾ ਜਵਾਬ ਦਿਓ, ਤੁਸੀਂ ਆਪ ਹੀ ਆਪਣੇ 'ਚ ਝਾਤ ਮਾਰਨ ਕਿ ਪਰਮਾਤਮਾ ਕੋਈ ਐਸੀ ਜਗ੍ਹਾ ਹੈ ਜਿੱਥੇ ਨਾ ਹੋਵੇ? ਅਸੀਂ ਲੋਕ ਹਿੰਦੂ ਹੋਣ ਜਾਂ ਸਿੱਖ ਹੋਣ ਜਾਂ ਹੋਰ ਜਿਹੜੇ ਹੋਣ, ਕਾਫੀ ਹੱਦ ਤੱਕ ਲੋਕ ਕੀ ਮੰਨਦੇ ਹਨ ਵੀ ਸਾਡਾ ਪੂਰਬ ਦੀ ਦਿਸ਼ਾ ਵੱਲ ਹੋਣਾ ਚਾਹੀਦਾ ਵਾ, ਅਸੀਂ ਉਧਰ ਨੂੰ ਮੁੱਖ ਰੱਖ ਕੇ ਬਹੁਤ ਜ਼ਿਆਦਾ ਕੰਮ ਕਰਦੇ ਹਾਂ। ਗੁਰਮੁਖੋ, ਇਹਦੇ ਤੇ ਬਿਲਕੁਲ ਉਲਟ ਚੱਲੀਏ ਆਪਾਂ। ਜਿਹੜਾ ਸਾਡਾ ਮੁਸਲਮਾਨ ਭਾਈਚਾਰਾ ਉਹ ਪੱਛਮ ਵੱਲ ਸਜਦਾ ਕਰਦਾ ਹੈ, ਉਹ ਉਹਨੂੰ ਸ਼ੁਭ ਮੰਨਦਾ ਹੈ, ਅਸੀਂ ਇੱਧਰ ਨੂੰ ਸ਼ੁਭ ਮੰਨਦੇ ਹਾਂ। ਸੋ ਗੁਰਮੁਖੋ, ਇਹ ਸਾਨੂੰ ਸਮਝਾਉਣ ਲਈ ਸਾਡੇ ਪੂਰਵਜਾਂ ਨੇ ਸਾਨੂੰ ਦਰਸਾਇਆ ਹੈ ਕਿ ਪਰਮਾਤਮਾ ਹਰ ਜਗ੍ਹਾ ਵਿਆਪਕ ਹੈ, ਤੁਸੀਂ ਇਹਨਾਂ ਚੀਜ਼ਾਂ ਵਿੱਚ ਨਾ ਉਲਝੋ। ਤੁਸੀਂ ਦੇਖੋ, ਉਹ ਜਿਹੜੇ ਘਰ ਨੇ, ਕੀ ਉਸ ਘਰਾਂ ਦੇ ਵਿੱਚ ਮੌਤਾਂ ਨਹੀਂ ਹੁੰਦੀਆਂ? ਜਾਂ ਤੁਸੀਂ ਹੋਰ ਦੇਖ ਲਓ, ਚਲੋ ਹੋਰ ਦੂਰ ਜਾਓ, ਆਪਾਂ ਚੰਡੀਗੜ੍ਹ ਚੱਲ ਜਾਈਏ ਜਾਂ ਹੋਰ ਕਿਤੇ ਬਾਹਰ ਵਿਦੇਸ਼ਾਂ ਚੱਲ ਜਾਈਏ, ਫਲੈਟ ਹਰ ਇੱਕ ਦੇ ਇੱਕੋ ਮੰਜ਼ਿਲ ਦੇ ਉੱਤੇ ਹੁੰਦੇ ਆ, ਵੀਹ ਵੀਹ ਮੰਜ਼ਿਲਾਂ ਹੁੰਦੀਆਂ ਨੇ, ਦਸ ਦਸ ਮੰਜ਼ਿਲਾਂ ਹੁੰਦੀਆਂ ਨੇ, ਉਹਦੇ ਵਿੱਚ ਹਰ ਇੱਕ ਦਾ ਬਾਥਰੂਮ ਉਸੇ ਤਰੀਕੇ ਹੁੰਦਾ, ਰਸੋਈ ਸਾਰੇ ਦੇ ਇੱਕੋ ਹੀ ਹੁੰਦੇ। ਜੇ ਦਸ ਮੰਜ਼ਿਲਾਂ, ਦਸਾਂ ਦੇ ਵਿੱਚ ਇੱਕੋ ਹੀ ਲਾਈਨ 'ਚ ਬਾਥਰੂਮ ਜਾਂ ਹੋਰ ਚੀਜ਼ਾਂ ਬਣੀਆਂ ਹੁੰਦੀਆਂ ਨੇ। ਕੀ ਉਹਦੇ ਵਿੱਚ ਕੋਈ ਅਮੀਰ ਨਹੀਂ ਹੁੰਦਾ? ਉਹਦੇ ਵਿੱਚ ਕੋਈ ਗਰੀਬ ਨਹੀਂ ਹੁੰਦਾ? ਜਾਂ ਉਹਦੇ ਵਿੱਚ ਕੋਈ ਬੰਦਾ ਬਿਮਾਰ ਨਹੀਂ ਹੁੰਦਾ? ਜਾਂ ਉੱਥੇ ਕੋਈ ਮਰਦਾ ਨਹੀਂ? ਤੁਸੀਂ ਸਮਝਦਾਰ ਹੋ, ਕਿਉਂਕਿ ਇਹ ਸਾਨੂੰ ਬਹਿਕਾਵੇ ਵਿੱਚ ਲਿਆ ਕੇ ਸਾਨੂੰ ਲੁੱਟਣ ਦਾ ਇੱਕ ਨਵਾਂ ਜ਼ਰੀਆ ਹੈ। ਪਰਮਾਤਮਾ ਸਰਬ ਵਿਆਪੀ ਆ। ਗੁਰੂ ਸਾਹਿਬ ਕਹਿੰਦੇ ਬਿਨ ਨਾਮੇ ਕੋਈ ਥਾਂ ਨਹੀਂ। ਸੰਸਾਰ ਦੀ ਕੋਈ ਐਸੀ ਜਗ੍ਹਾ ਹੈ ਜਿੱਥੇ ਪਰਮਾਤਮਾ ਨਾ ਹੋਵੇ? ਹਰ ਜਗ੍ਹਾ ਉਹ ਵਿਆਪਕ ਹੈ, ਹਰ ਜਗ੍ਹਾ ਵਿਆਪਕ ਹੈ। ਤੁਹਾਨੂੰ ਇੱਥੇ ਮੈਂ ਇੱਕ ਸਾਖੀ ਸੁਣਾਉਣਾ, ਮੈਨੂੰ ਇੱਕ ਯਾਦ ਆਈ, ਜਦੋਂ ਭਗਵਾਨ ਸ਼ਿਵ ਨਾ ਖੁਸ਼ ਹੋਏ, ਜਾਂ ਇਹ ਕਹਿ ਲਈਏ ਵੀ ਆਪਣੇ ਬੱਚਿਆਂ ਦੀ ਪ੍ਰੀਖਿਆ ਲੈਣ ਲੱਗੇ ਵੀ ਦੇਖੀਏ ਕਿ ਪਰਮਾਤਮਾ ਸਭ ਸਰਬ ਵਿਆਪੀ, ਇਹਨਾਂ ਨੂੰ ਜਾਣਕਾਰੀ ਹੈ। ਕਹਿੰਦੇ ਉਹਨਾਂ ਦੇ ਬੱਚਾ ਇੱਕ ਕਾਰਤਿਕ ਤੇ ਇੱਕ ਗਣੇਸ਼ ਜੀ। ਕਹਿੰਦੇ ਉਹਨਾਂ ਨੂੰ ਇੱਕ ਫਲ ਦਿੱਤਾ ਤੇ ਇਹ ਕਹਿ ਦਿੱਤਾ, ਬੇਟਾ ਉਹ ਫਲਾਣੀ ਜਗ੍ਹਾ ਖਾ ਕੇ ਆਓ ਜਿੱਥੇ ਪਰਮਾਤਮਾ ਨਾ ਹੋਵੇ। ਕਹਿੰਦੇ ਕਾਰਤਿਕ ਆਪਣਾ ਉਹ ਵਾਹਨ ਲੈ ਕੇ ਐਸੀ ਐਸੀ ਜਗ੍ਹਾ ਗਿਆ ਤੇ ਉਹਨੇ ਕਿਤੇ ਐਸੀ ਜਗ੍ਹਾ ਖਾ ਲਿਆ ਹਨੇਰੇ ਦੇ ਵਿੱਚ ਜਾ ਕੇ ਜਿੱਥੇ ਸ਼ਾਇਦ ਪਰਮਾਤਮਾ ਨਾ ਹੋਵੇ। ਤੇ ਗਣੇਸ਼ ਜੀ ਵੀ ਗਣੇਸ਼ ਜੀ ਆ ਕੇ ਫਿਰ ਉੱਥੇ ਹੀ ਆ, ਪਰ ਉਹਨਾਂ ਨੇ ਫਲ ਨਾ ਖਾਧਾ।
ਜਦੋਂ ਆ ਕੇ ਉਹ ਫਲ ਭਗਵਾਨ ਸ਼ਿਵ ਨੂੰ ਦੇ ਦਿੱਤਾ ਤਾਂ ਭਗਵਾਨ ਸ਼ਿਵ ਗਣੇਸ਼ ਜੀ ਨੂੰ ਪੁੱਛਦੇ, ਤੁਸੀਂ ਕਿਉਂ ਨਹੀਂ ਖਾਧਾ? ਕਾਰਤਿਕ ਨੂੰ ਪੁੱਛਦੇ, ਤੁਸੀਂ? ਕਹਿੰਦੇ ਜੀ ਮੈਂ ਤਾਂ ਫਲਾਣੀ ਫਲਾਣੀ ਜਗ੍ਹਾ ਜਾ ਕੇ ਖਾਇਆ, ਉੱਥੇ ਪਰਮਾਤਮਾ ਨਹੀਂ ਸੀ। ਜਦੋਂ ਗਣੇਸ਼ ਜੀ ਨੂੰ ਪੁੱਛਿਆ ਵੀ ਤੁਸੀਂ, ਕਹਿੰਦੇ ਮੈਨੂੰ ਕੋਈ ਐਸੀ ਜਗ੍ਹਾ ਹੀ ਨਹੀਂ ਦਿਖੀ ਜਿੱਥੇ ਪਰਮਾਤਮਾ ਨਾ ਹੋਵੇ, ਹਰ ਜਗ੍ਹਾ ਤੋਂ ਵਿਆਪਕ ਹੈ, ਸੋ ਇਸ ਕਰਕੇ ਮੈਂ ਇਹਨੂੰ ਖਾ ਹੀ ਨਹੀਂ ਸਕਿਆ। ਸਾਨੂੰ ਇਹ ਸਮਝਾਉਣ ਲਈ ਗੱਲਾਂ ਕੀਤੀਆਂ ਜਾਂਦੀਆਂ, ਦੇਖੋ ਇਹਨਾਂ ਚੀਜ਼ਾਂ 'ਚ ਉੱਠਿਓ, ਚਾਹੇ ਮੂੰਹ ਮੈਂ ਇੱਧਰ ਨੂੰ ਕਰਕੇ ਬੈਠਾ ਚਾਹੇ ਮੈਂ ਉੱਧਰ, ਪਰਮਾਤਮਾ ਸਰਬ ਵਿਆਪੀ ਹੈ। ਸੋ ਇਸ ਕਰਕੇ ਤੁਸੀਂ ਇਹਨਾਂ ਚੀਜ਼ਾਂ 'ਚ ਉੱਚੇ ਉੱਠੋ, ਆਪਣੇ ਘਰ ਬਣਿਆਂ ਦਾ ਨੁਕਸਾਨ ਨਾ ਕਰੋ। ਜੇ ਤੁਹਾਨੂੰ ਇਹ ਲੱਗਦਾ ਹੈ ਤਾਂ ਆਪਣੇ ਘਰ ਦੇ ਵਿੱਚ ਪਾਠ, ਪੂਜਾ, ਸਿਮਰਨ ਵੱਲ ਜ਼ਿਆਦਾ ਧਿਆਨ ਦਿਓ। ਸੋ ਇੰਨੀ ਕੁ ਮੈਂ ਸਮਝਦਾ ਕਿ ਜਿਹੜੇ ਆ ਤੁਹਾਡਾ ਕੁਐਸਚਨ ਸੀ ਗੁਰਮੁਖਾਂ ਦਾ, ਉਹਦਾ ਤੁਹਾਨੂੰ ਸਵਾਲ ਦਾ ਜਵਾਬ ਮਿਲ ਗਿਆ ਹੋਵੇਗਾ। ਜਿਹੜੇ ਵੀ ਪ੍ਰਸ਼ਨ ਤੁਸੀਂ ਮੈਨੂੰ ਭੇਜਦੇ ਹੋ, ਮੈਂ ਉਹਨਾਂ ਦੇ ਕੋਸ਼ਿਸ਼ ਕਰਦਾ ਕਿ ਵਧੀਆ ਤਰੀਕੇ ਨਾਲ ਮੈਂ ਆਨਸਰ ਦੇ ਸਕਾਂ ਔਰ ਤੁਹਾਨੂੰ ਵਹਿਮਾਂ ਭਰਮਾਂ ਚੋਂ ਕੱਢ ਕੇ ਉਸ ਮਾਲਕ ਦੀ, ਉਸ ਪ੍ਰਭੂ ਦੀ ਜਿਹਨੇ ਸ੍ਰਿਸ਼ਟੀ ਨੂੰ ਸਾਜਿਆ ਹੈ, ਉਹਦੀ ਭਗਤੀ ਵੱਲ ਜੁੜੀਏ। ਸੋ ਜੇਕਰ ਤੁਹਾਨੂੰ ਇਹ ਵੀਡੀਓ ਅੱਛੀ ਲੱਗੇ ਤਾਂ ਇਸ ਨੂੰ ਅੱਗੇ ਵੀ ਲੋਕਾਂ ਤੱਕ ਭੇਜਿਓ ਤਾਂ ਲੋਕਾਂ ਦੇ ਵੀ ਵਹਿਮ ਭਰਮ ਦੂਰ ਹੋਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ।